ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏ ਜੇ ਟੀਵੀ ਤੇ ਸੋਏ ਸੀ ਤਰੀਕੇ ਦੇ ਨਾਲ ਅੱਜ ਅਕਰ ਆਪਾਂ ਗੱਲ ਕਰੀਏ ਕਿ ਸਾਡੀ ਰਸੋਈ ਦੇ ਵਿੱਚ ਰਹਿਣ ਵਾਲੀ ਨਮਕ ਤੇ ਫਟਕੜੀ ਦੋਨੋਂ ਹੀ ਬਹੁਤ ਜ਼ਿਆਦਾ کارਗਰ ਨੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪ੍ਰੋਬਲਮ ਤੇ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਇਸੇ ਤਰੀਕੇ ਦੇ ਨਾਲ ਫਿਟਕੜੀ ਵੀ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ کارਗਰ ਹੁੰਦੀ ਏ ਤੇ ਇਸ ਦੇ ਛੋਟੇ-ਛੋਟੇ ਉ ਕਈ ਤਰ੍ਹਾਂ ਦੇ ਉਪਾਅ ਹੁੰਦੇ ਨੇ ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਨੂੰ ਤੁਰੰਤ ਚਮਤਕਾਰ ਦੇਖਣਾ ਸ਼ੁਰੂ ਹੋ ਜਾਂਦਾ ਹੈ ਕਹਿੰਦਾ ਭਾਵ ਕਿ ਉਪਾਅ ਦੇ ਨਾਲ ਤੁਹਾਨੂੰ ਤੁਰੰਤ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਇਸੇ ਤਰੀਕੇ ਦੇ ਨਾਲ ਨਮਕ ਦੇ ਜਿਹੜੇ ਉਪਾਣੇ ਉਹ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਨੇ ਤੇ ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਨਮਕ ਤੇ ਫਟਕੜੀ ਦੋਨਾਂ ਦੇ ਉਪਾਚਾਰਤਾ ਫਿਰ ਸ਼ਨੀਵਾਰ ਦੇ ਦਿਨ ਨੂੰ ਜਾਂ ਫਿਰ ਮੰਗਲਵਾਰ ਦੇ ਦਿਨ ਨੂੰ ਕਰਦੇ ਹਾਂ ਤਾਂ ਸਾਨੂੰ ਇਹ ਉਪਾਕਰਨ ਤੇ ਤੁਰੰਤ ਹੀ ਲਾਭ ਮਿਲਦਾ ਹੈ ਤੇ ਅੱਜ ਦਾ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਈਆਂ ਇਹ ਉਪਾਅ ਖਾਸ ਕਰਕੇ ਉਹਨਾਂ ਮਾਤਾ ਪਿਤਾ ਦੇ ਲਈ ਹੈ ਜੋ ਇਹ ਸੋਚਦੇ ਆ ਕਿ ਸਾਡੇ ਬੱਚਿਆਂ ਦਾ ਵਿਆਹ ਪਤਾ ਨਹੀਂ ਹੋਵੇਗਾ ਜਾਂ ਨਾ ਜਾਂ ਫਿਰ ਉਹਨਾਂ ਬੱਚਿਆਂ ਦੇ ਲਈ ਵੀ ਹੈ ਜਿਨ੍ਹਾਂ ਜਿਹੜੇ ਇਹ ਸੋਚਦੇ ਨੇ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ ਸਾਡੀ ਉਮਰ ਨਿਕਲਦੀ ਜਾ ਰਹੀ ਹੈ ਸਾਨੂੰ ਕੀ ਕਰਨਾ ਚਾਹੀਦਾ ਤੇ ਪੂਰੇ ਤਰੀਕੇ ਦੇ ਨਾਲ ਉਹ ਟੈਨਸ਼ਨ ਦੇ ਵਿੱਚ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਨੇ ਤੋ ਇਸੇ ਤਰੀਕੇ ਦੇ ਨਾਲ ਸਾਡੀ ਘਰਾਂ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਬਹੁਤ ਜ਼ਿਆਦਾ ਪ੍ਰੋਬਲਮ ਚੱਲਦੀਆਂ ਰਹਿੰਦੀਆਂ ਨੇ ਜਿਸ ਨੂੰ ਲੈ ਕੇ ਬੱਚੇ ਕੀ ਵੱਡੇ ਕੀ ਹਰ ਇੱਕ ਵਿਅਕਤੀ ਹਰ ਇੱਕ ਬੱਚਾ ਪਰੇਸ਼ਾਨ ਰਹਿੰਦਾ ਟੈਨਸ਼ਨ ਦੇ ਵਿੱਚ ਰਹਿੰਦਾ ਹੈ ਇਸ ਦੇ ਨਾਲ ਨਾਲ ਜਦੋਂ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਅੱਜ ਕੱਲ੍ਹ ਦੇ ਸਮੇਂ ਦੀ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਉਪਾਅ ਲੈ ਕੇ ਆਇਆ ਇਹ ਬਹੁਤ ਹੀ ਜ਼ਿਆਦਾ ਕਾਰਗਰ ਹੈ ਬਿਨਾ ਕਿਸੇ 파ਟ ਹੋ ਜਾਤੇ ਤੁਸੀਂ ਸਿੰਪਲ ਜਿਹਾ ਇਹ ਉਪਾਅ ਕਰ ਲੈਣਾ ਹੈ ਇਹ ਉਪਾਅ ਆਪਾਂ ਕਿਵੇਂ ਕਰਨਾ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅਨੁਸਾਰ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ ਸੋ ਇਸੇ ਤਰੀਕੇ ਦੇ ਨਾਲ ਚੇਕ ਕਰ ਵਿਆਹ ਦੇ ਸੰਬੰਧੀ ਪ੍ਰੋਬਲਮ ਤਾਂ ਸਾਡੇ ਘਰ ਦੇ ਵਿੱਚ ਚੱਲ ਰਹੀਆਂ ਨੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਤੇ ਇਸ ਦੇ ਨਾਲ-ਨਾਲ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਚੱਲ ਰਹੀ ਏ ਭਾਵੇਂ ਉਹ ਬੱਚਿਆਂ ਨੂੰ ਹੋਵੇ ਚਾਹੇ ਆਪਣੇ ਘਰ ਦੇ ਵਿੱਚ ਮਾਤਾ ਪਿਤਾ ਨੂੰ ਹੋਵੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇਗੀ ਤੁਸੀਂ ਕੀ ਕਰਨਾ ਹੈ ਸ਼ਨੀਵਾਰ ਦੇ ਦਿਨ ਇਹ ਛੋਟਾ ਜਿਹਾ ਉਪਾਅ ਕਰਨੇ ਤੇ ਜਿਹੜੇ ਵੀ ਲੋਕਾਂ ਨੇ ਇਸ ਉਪਾਅ ਨੂੰ ਅਜ਼ਮਾ ਕੇ ਕੀਤਾ ਹੈ ਉਹਨਾਂ ਨੂੰ 101% ਨਹੀਂ 1001% ਫਾਇਦਾ ਹੋਇਆ ਹੈ ਕਿਉਂਕਿ ਸ਼ਨੀਵਾਰ ਦੇ ਦਿਨ ਜਿਹੜੇ ਵੀ ਅਸੀਂ ਉਪਾਅ ਕਰਦੇ ਹਾਂ ਪੂਰੇ ਵਿਸ਼ਵਾਸ ਦੇ ਨਾਲ ਉਹ ਉਪਾਅ ਬਹੁਤ ਹੀ ਜ਼ਿਆਦਾ ਅਚਕੂ ਹੁੰਦੇ ਨੇ ਤੇ ਸਾਨੂੰ ਤੁਰੰਤ ਹੀ ਰਿਜ਼ਲਟ ਦਿੰਦੇ ਨੇ ਤੋ ਇਸੇ ਤਰੀਕੇ ਦੇ ਨਾਲ ਉਪਾਕਰਨ ਦੇ ਲਈ ਜਿਹੜਾ ਤੁਸੀਂ ਨਮਕ ਲੈਣਾ ਜਿਹੜਾ ਤੁਸੀਂ ਰਸੋਈ ਦੇ ਵਿੱਚ ਯੂਜ਼ ਕਰਦੇ ਹੋ ਉਹ ਨਮਕ ਵੀ ਤੁਸੀਂ ਲੈ ਸਕਦੇ ਹੋ ਤੇ ਜੇਕਰ ਤੁਸੀਂ ਉਸ ਤੋਂ ਇਲਾਵਾ ਜਿਹੜਾ ਡਲੀ ਵਾਲਾ ਨਮਕ ਹੁੰਦਾ ਹੈ ਜਿਸ ਨੂੰ ਖੜਾ ਨਮਕ ਕਹਿੰਦੇ ਨੇ ਜੇਕਰ ਤੁਸੀਂ ਉਸ ਨਮਕ ਦੇ ਨਾਲ ਇਹ ਉਪਾਕਰਨ ਦੇਉ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਫਾਇਦਾ ਮਿਲਣ ਵਾਲਾ ਹੈ ਜੇਕਰ ਤੁਹਾਡੇ ਕੋਲ ਖੜਾ ਨਮਕ ਨਹੀਂ ਹੈਗਾ ਤੇ ਇਹ ਨਹੀਂ ਸੋਚਣਾ ਕਿ ਅਸੀਂ ਇਸ ਉਪਾਅ ਨੂੰ ਕਰਦੇ ਹੀ ਨਹੀਂ ਫਿਰ ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਰਸੋਈ ਦੇ ਵਿੱਚ ਨਮਕ ਤੁਸੀਂ ਖਾਣੇ ਦੇ ਵਿੱਚ ਯੂਜ਼ ਕਰਦੇ ਹੋ ਉਸ ਨਮਕ ਦੇ ਨਾਲ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ ਸੋ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਨਮਕ ਲੈਣਾ ਕੰਮ ਸੇ ਕੰਮ 2 ਮੁਠੀ ਤਾਂ ਹੋਣਾ ਚਾਹੀਦਾ ਵੈਸੇ ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਖੜਾ ਨਮਕ ਬਾਜ਼ਾਰ ਤੋਂ ਕਿਸੇ ਤੋਂ ਮੰਗਵਾ ਵੀ ਸਕਦੇ ਹੋ ਅਗਰ ਤੁਹਾਨੂੰ ਲਿਆ ਕੇ ਦੇਣ ਦੇ ਲਈ ਕੋਈ ਨਹੀਂ ਹੈਗਾ ਫਿਰ ਤੁਸੀਂ ਇਸੇ ਹੀ ਨਮਕ ਦੇ ਨਾਲ ਉਪਾਅ ਕਰ ਸਕਦੇ ਹੋ ਦੋ ਮੁਠੀ ਤੁਹਾਨੂੰ ਨਮਕ ਚਾਹੀਦਾ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਸੂਰਜ ਅਸਤ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਕਰਨਾ ਹੈ ਤੇ ਇਸ ਉਪਾਅ ਨੂੰ ਬੱਚੇ ਖੁਦ ਵੀ ਕਰ ਸਕਦੇ ਆ ਤੇ ਮਾਤਾ ਪਿਤਾ ਖੁਦ ਕਰ ਸਕਦੇ ਆ ਜੋ ਵੀ ਤੁਹਾਨੂੰ ਸਹੀ ਲੱਗੇ ਉਹੀ ਇਹ ਉਪਾਅ ਕਰ ਸਕਦੇ ਆ ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਵਾਲੇ ਦਿਨ ਕਰ ਸਕਦੇ ਹੋ ਜੇਸੇ ਦਿਨ ਤੁਹਾਡੇ ਕੋਲ ਸਮਾਂ ਹੋਵੇਗਾ ਪੂਰਾ ਸਹੀ ਪੂਰਾ ਸਹੀ ਤਰੀਕਾ ਪੂਰੇ ਸਹੀ ਸਮਾਂਣ ਹੋਵੇਗਾ ਉਸ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ ਇਹ ਨਹੀਂ ਸੋਚਣਾ ਕਿ ਪਤਾ ਨਹੀਂ ਕਿਹੜੇ ਸ਼ਨੀਵਾਰ ਕਰੀਏ ਜਾਂ ਕਿਹੜੇ ਨਹੀਂ ਕੋਈ ਵੀ ਸ਼ਨੀਵਾਰ ਹੋਵੇ ਬਸ ਸੂਰਜ ਅਸਤ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਉਪਾਅ ਕਰ ਲੈਣਾ ਹੈ ਤੋ ਇਸੇ ਤਰੀਕੇ ਦੇ ਨਾਲ ਤੁਸੀਂ ਸ਼ਾਮ ਦੇ ਸਮੇਂ ਸ਼ਨੀਵਾਰ ਦੇ ਦਿਨ ਨੂੰ ਦੋ ਮੁਠੀ ਨਮਕ ਲੈ ਲੈਣਾ ਤੇ ਜਿਹੜਾ ਤੁਸੀਂ ਦੋ ਮੁਠੀ ਨਮਕ ਲੈਣਾ ਉਹਨੂੰ ਤੁਸੀਂ ਦੋਨਾਂ ਹੱਥਾਂ ਤੇ ਲੈਣ ਦਾ ਭਾਵ ਕਿ ਦੋਨਾਂ ਹੱਥਾਂ ਨੂੰ ਜੋੜ ਕੇ ਦੋਨਾਂ ਹਥੇਲੀਆਂ ਤੇ ਤੁਸੀਂ ਰੱਖ ਲੈਣਾ ਤੇ ਇਹੇ ਜੇਕਰ ਉਹ ਪਾ ਮਾਤਾ ਪਿਤਾ ਕਰ ਰਹੇ ਨੇ ਤਾਂ ਉਹ ਆਪਣੀ ਬੱਚਿਆਂ ਦੀ ਵਿਆਹ ਦੀ ਕਾਮਨਾ ਇਸ ਨਮਕ ਨੂੰ ਹੱਥ 'ਤੇ ਰੱਖਣ ਤੋਂ ਬਾਅਦ ਦੇ ਵਿੱਚ ਕਰਨ ਤੇ ਜੇਕਰ ਬੱਚੇ ਕਰ ਰਹੇ ਆ ਤੇ ਬੱਚੇ ਇਸ ਨਮਕ ਨੂੰ ਇਸ ਤਰੀਕੇ ਦੇ ਨਾਲ ਹੱਥ ਦੇ ਉੱਪਰ ਰੱਖ ਕੇ ਆਪਣੇ ਵਿਆਹ ਦੀ ਕਾਮਨਾ ਕਰ ਸਕਦੇ ਨੇ ਜੇ ਜਦੋਂ ਵੀ ਤੁਸੀਂ ਇਹ ਉਪਾਅ ਕਰਕੇ ਆਪਣੇ ਵਿਆਹ ਦੀ ਕਾਮਨਾ ਕਰਨੀ ਹੈ ਤੁਸੀਂ ਆਪਣੇ ਘਰ ਦੇ ਵਿੱਚ ਪਸ਼ਿਮ ਦਿਸ਼ਾ ਦੇ ਵਿੱਚ ਖੜ ਕੇ ਆਪਣੇ ਵਿਆਹ ਦੀ ਕਾਮਨਾ ਕਰ ਸਕਦੇ ਹੋ ਇਸੇ ਤਰੀਕੇ ਦੇ ਨਾਲ ਵਿਆਹ ਦੇ ਨਾਲ ਚੱਲਦੀ ਜਿਹੜੀ ਪ੍ਰੋਬਲਮ ਉਸ ਦੇ ਲਈ ਤਾਂ ਤੁਸੀਂ ਇਹ ਉਪਾਅ ਕਰਨਾ ਹੀ ਕਰਨਾ ਅਗਰ ਇਸ ਤੋਂ ਇਲਾਵਾ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਚੱਲ ਰਹੀ ਏ ਤੇ ਇਸੇ ਤਰ੍ਹਾਂ ਨਾਲ ਜੇਕਰ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਕੋਈ ਵੀ ਗ੍ਰਹਿ ਦੋਸ਼ ਨੇ ਜਿਹੜੇ ਕਿ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ ਜਾਂ ਕਿ ਬੁਰੀ ਨਜ਼ਰ ਤੋਂ ਤੁਹਾਡੇ ਬੱਚਿਆਂ ਨੂੰ ਇਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਚੱਲ ਰਹੀ ਏ ਇਹ ਸਾਰੀਆਂ ਮੁਸ਼ਕਿਲਾਂ ਤੇ ਪ੍ਰੋਬਲਮ ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਦੂਰ ਹੋ ਜਾਣਗੀਆਂ ਤੁਹਾਡੇ ਬੱਚਿਆਂ ਦੇ ਵਿਆਹ ਦਾ ਜੋਗ ਵੀ ਬਣ ਜਾਵੇਗਾ ਪਰ ਜਦੋਂ ਵੀ ਤੁਸੀਂ ਉਪਾਅ ਕਰਨਾ ਇਹ ਸਾਰੀਆਂ ਪ੍ਰੋਬਲਮ ਨੂੰ ਲੈ ਕੇ ਪੱਛਮ ਦਿਸ਼ਾ ਦੇ ਵਿੱਚ ਆਪਣਾ ਫੇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਦੇ ਹੋਏ ਇਹ ਸਾਰੀ ਪ੍ਰਾਰਥਨਾ ਤੇ ਮਨੋ ਕਾਮਨਾ ਤੁਸੀਂ ਬੋਲਣੀ ਹੈ ਜਦੋਂ ਵੀ ਤੁਸੀਂ ਇਹ ਉਪਾਅ ਕਰਨਾ 2 ਤੋਂ 3 ਮਿੰਟ ਦਾ ਸਮਾਂ ਲੱਗਣਾ ਹੈ ਤੇ 2 ਤੋਂ 3 ਮਿੰਟ ਦੇ ਸਮੇਂ ਦੇ ਵਿੱਚ ਤੁਸੀਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਉਪਾਅ ਕਰਨਾ ਹੈ ਤੇ ਉਪਾਅ ਕਰਦੇ ਸਮੇਂ ਇਹ ਪ੍ਰਾਰਥਨਾ ਕਰਦੇ ਸਮੇਂ ਤੁਸੀਂ ਆਪਣੀ ਮਨ ਦੇ ਵਿੱਚ ਮਹਾਦੇਵ ਜਾਂ ਸ਼ਨੀ ਦੇਵ ਦਾ ਧਿਆਨ ਵੀ ਧਰਨਾ ਹੈ ਕਿਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਹੀ ਮਨ ਬੱਚਿਆਂ ਦੇ ਵਿਆਹ ਦਿਮੂ ਲੈ ਕੇ ਪ੍ਰਾਰਥਨਾ ਕਰਕੇ ਸਾਰੀਆਂ ਪ੍ਰੋਬਲਮ ਨੂੰ ਲੈ ਕੇ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਬੱਚਿਆਂ ਦਾ ਵਿਆਹ ਦਾ ਜੋਗ ਜਲਦੀ ਤੋਂ ਜਲਦੀ ਬਣ ਜਾਵੇ ਸੋ ਇਸੇ ਤਰੀਕੇ ਦੇ ਨਾਲ ਜੇਕਰ ਚਲੋ ਤੁਸੀਂ ਇਹ ਉਪਾਅ ਕਰ ਲੋਗੇ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਵਾਸ਼ਵੇਸ਼ਨ ਲੱਗਾ ਹੋਵੇਗਾ ਤੁਸੀਂ ਉੱਥੇ ਆ ਜਾਣਾ ਹੈ ਵੀ ਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਨਮਕ ਨੂੰ ਆਧਾ-ਆਧਾ ਕਰਕੇ ਦੋਨੋਂ ਹੀ ਹਥੇਲੀਆਂ ਦੇ ਵਿੱਚ ਆਧਾ-ਆਧਾ ਕਰਕੇ ਪਾ ਲੈਣਾ ਤੇ ਮੁਠੀ ਨੂੰ ਬੰਦ ਕਰ ਲੈਣਾ ਤੇ 5 ਤੋਂ 7 ਮਿੰਟ ਤੁਸੀਂ ਇਸੇ ਤਰੀਕੇ ਦੇ ਨਾਲ ਖੜੇ ਰਹਿਣਾ ਏ ਜਿਵੇਂ ਕਿ 5 ਤੋਂ 7 ਮਿੰਟ ਖੜਨ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਤੁਹਾਡੇ ਹੱਥ ਦੇ ਵਿੱਚ ਇਸ ਨਮਕ ਨੂੰ ਪਸੀਨਾ ਆ ਜਾਵੇਗਾ ਇਸ ਤਰੀਕੇ ਦੇ ਨਾ ਜਿਵੇਂ 5-7 ਮਿੰਟ ਰੱਖਣ ਤੋਂ ਬਾਅਦ ਦੇ ਵਿੱਚ ਹੱਥ ਦੇ ਵਿੱਚ ਪਸੀਨਾ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਜਿਹੜੇ ਬਾਸ਼ਵੇਸ਼ਨ ਦੇ ਕੋਲ ਤੁਸੀਂ ਖੜੇ ਹੋਵੋਗੇ ਉਹ ਤੁਸੀਂ ਸਭ ਤੋਂ ਪਹਿਲਾਂ ਪਾਣੀ ਛੱਡਣਾ ਪਾਣੀ ਵਾਲੀ ਟੂਟੀ ਨੂੰ ਚਲਾਉਣਾ ਹੈ ਇਸ ਤਰ੍ਹਾਂ ਨਹੀਂ ਕਰਨਾ ਕਿ ਸਭ ਤੋਂ ਪਹਿਲਾਂ ਨਮਕ ਨੂੰ ਤੁਸੀਂ ਜੋ ਸੁੱਟਦੇ ਨਾ ਫਿਰ ਪਾਣੀ ਚਲਾਉਣਾ ਇਸ ਤਰੀਕੇ ਨਾਲ ਨਹੀਂ ਸਭ ਤੋਂ ਪਹਿਲਾਂ ਤੁਸੀਂ ਪਾਣੀ ਨੂੰ ਚਲਾ ਦੇਣਾ ਇਸੇ ਤਰੀਕੇ ਦੇ ਨਾਲ ਪਾਣੀ ਛੱਡਣ ਤੋਂ ਬਾਅਦ ਦੇ ਵਿੱਚ ਫਿਰ ਦੋਨਾਂ ਮੁਠੀਆਂ ਨੂੰ ਤੁਸੀਂ ਖੋਲਣਾ ਹੈ ਤੇ ਹੌਲੀ-ਹੌਲੀ ਕਰਕੇ ਉਸ ਨਮਕ ਨੂੰ ਪਾਣੀ ਦੇ ਵਿੱਚ ਛੱਡਣਾ ਸ਼ੁਰੂ ਕਰ ਦੇਣਾ ਤੇ ਇਸੇ ਤਰੀਕੇ ਦੇ ਨਾਲ ਹੌਲੀ-ਹੌਲੀ ਕਰਕੇ ਨਮਕ ਸਾਰਾ ਪਾਣੀ ਦੇ ਵਿੱਚ ਜਾਣਾ ਚਾਹੀਦਾ ਤੁਸੀਂ ਇੱਕੇ ਵਾਰ ਆਪਣੇ ਹੱਥ ਦਾ ਨਮਕ ਪਾਣੀ ਦੇ ਵਿੱਚ ਤੁਸੀਂ ਨਹੀਂ ਸੁੱਟਣਾ ਤੇ ਜਿਹੜਾ ਵਾਸ਼ਬੇਸ਼ਨ ਦਾ ਪਾਣੀ ਓਨੀ ਦੇਰ ਤੱਕ ਚੱਲਦਾ ਰਹਿੰਦੇ ਨਾ ਜਿੰਨੀ ਦੇਰ ਤੱਕ ਤੁਹਾਡੇ ਹੱਥ ਦਾ ਜਿਹੜਾ ਨਮਕ ਹੈ ਉਹ ਪੂਰੇ ਤਰੀਕੇ ਦੇ ਨਾਲ ਖਤਮ ਨਹੀਂ ਹੋ ਜਾਂਦਾ ਇਸੇ ਤਰੀਕੇ ਦੇਣਾ ਜਿਵੇਂ ਹੀ ਤੁਹਾਡੇ ਦੋਨਾਂ ਹੱਥਾਂ ਦੀਆਂ ਹਥੇਲੀਆਂ ਦਾ ਨਮਕ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਚਲਾ ਜਾਵੇਗਾ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਦੋਨੋਂ ਹੱਥਾਂ ਦੀਆਂ ਹਥੇਲੀਆਂ ਨੂੰ ਧੋ ਲੈਣਾ ਹੈ ਧੋਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਹੱਥ मुंह ਵੀ ਧੋ ਲੈਣਾ ਹੈ ਬਸ ਤੁਸੀਂ ਇੰਨਾ ਹੀ ਉਪਾਅ ਕਰਨਾ ਹੈ ਆਪਣੇ ਬੱਚਿਆਂ ਦੇ ਵਿਆਹ ਤੇ ਫਿਊਚਰ ਨੂੰ ਸੋਚਦੇ ਹੋਏ ਉਹਨਾਂ ਦੇ ਮਨੋ ਕਾਮਨਾ ਨੂੰ ਸੋਚਦੇ ਹੋਏ ਪੱਛਮ ਦਿਸ਼ਾ ਦੇ ਵਿੱਚ ਆਪਣਾ ਫੇਸ ਕਰਕੇ ਉਨ੍ਹਾਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਫਿਊਚਰ ਤੇ ਵਿੱਚ ਆ ਰਹੀਆਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਤੁਸੀਂ ਇਹ ਇੱਕ ਨਮਕ ਤੇ ਫੇਟਕੜੀ ਦਾ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਇਸ ਉਪਾਅ ਨੂੰ ਸਿੰਪਲ ਜਿਹਾ ਉਪਾਅ ਹੈ ਘਰੇਲੂ ਉਪਾਅ ਤੇ ਇਸ ਨੂੰ ਬੱਚੇ ਵੀ ਖੁਦ ਕਰ ਸਕਦੇ ਆ ਤੇ ਮਾਤਾ ਪਿਤਾ ਵੀ ਖੁਦ ਕਰ ਸਕਦੇ ਆ। ਇਸ ਉਪਾਅ ਨੂੰ ਤੁਸੀਂ ਜਾਂ ਤਾਂ 3 ਦਿਨ ਲਗਾਤਾਰ ਕਰ ਸਕਦੇ ਹੋ ਤੇ ਜਾਂ ਫਿਰ 3 ਸ਼ਨੀਵਾਰ ਲਗਾਤਾਰ ਕਰ ਸਕਦੇ ਜਿਵੇਂ ਕਿ ਇੱਕ ਸ਼ਨੀਵਾਰ ਤੁਸੀਂ ਕਰ ਲਿਆ ਉਸ ਤੋਂ ਅਗਲਾ ਸ਼ਨੀਵਾਰ ਆਵੇਗਾ ਉਸ ਦਿਨ ਕਰਨਾ ਹੈ ਤੇ ਇੱਕ ਉਸ ਤੋਂ ਅਗਲਾ 3 ਸ਼ਨੀਵਾਰ ਇਸ ਤਰੀਕੇ ਦੇ ਨਾਲ ਹੋ ਜਾਣਗੇ ਜੇਕਰ ਤੁਸੀਂ 3 ਦਿਨ ਲਗਾਤਾਰ ਕਰਨਾ ਚਾਹੁੰਦੇ ਹੋ ਤਾਂ ਜਿਵੇਂ ਕਿ ਸ਼ਨੀਵਾਰ ਕੀਤਾ ਫਿਰ ਐਤਵਾਰ ਤੇ ਸੋਮਵਾਰ ਇਸ ਤਰੀਕੇ ਦੇ ਨਾਲ ਤੁਸੀਂ 3 ਦਿਨ ਲਗਾਤਾਰ ਕਰ ਸਕਦੇ ਹੋ ਜਾਂ ਫਿਰ 3 ਸ਼ਨੀਵਾਰ ਲਗਾਤਾਰ ਕਰ ਸਕਦੇ ਹੋ ਜੋ ਵੀ ਤੁਹਾਨੂੰ ਈਜ਼ੀ ਲੱਗਦਾ ਹੋਵੇ ਜੇਕਰ ਤੇ ਦਿੰਦੇ ਨੇ ਲਗਾਤਾਰ ਈਜ਼ੀ ਲੱਗ ਰਿਹਾ ਤੁਸੀਂ ਇਸ ਤਰੀਕੇ ਨਾਲ ਕਰ ਲੋ ਜੇਕਰ ਤਿੰਨ ਸ਼ਨੀਵਾਰ ਲਗਾਤਾਰ ਈਜ਼ੀ ਲੱਗਦਾ ਤਾਂ ਉਸ ਤਰੀਕੇ ਨਾਲ ਵੀ ਕਰ ਸਕਦੇ ਹੋ ਜਿਵੇਂ ਕਿ ਤੁਸੀਂ ਇਹ ਉਪਾਅ ਕਰੋਗੇ ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖੋ ਸਿਰਫ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਹੀ ਨਹੀਂ ਤੁਹਾਡੇ ਬੱਚਿਆਂ ਦੇ ਫਿਊਚਰ ਜੌਬ ਅਰਨਿੰਗ ਕਹਿੰਦਾ ਭਾਵ ਕਿ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਹਰ ਪ੍ਰਕਾਰ ਦੇ ਦੁੱਖ ਕਸ਼ਟ ਚੱਲ ਰਹੇ ਨੇ ਜੋ ਕਿ ਉਹਨਾਂ ਦੇ ਫਿਊਚਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ ਉਹ ਸਾਰੇ ਦੁੱਖ ਕਸ਼ਟ ਤਕਲੀਫਾਂ ਨੇ ਜਿਹੜੀਆਂ ਵਿਆਹ ਦੀ ਪ੍ਰੋਬਲਮ ਦੇ ਨਾਲ ਨਾਲ ਉਹ ਵੀ ਦੂਰ ਹੋ ਜਾਣਗੀਆਂ ਏਸੀ ਸਿੰਪਲ ਜਿਹਾ ਉਪਾਅ ਜੋ ਕਿ ਫਿਟਕੜੀ ਤੇ ਨਮਕ ਦੇ ਨਾਲ ਕਰਨਾ ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ ਇਹ ਉਪਾਅ ਇੰਨਾ ਜ਼ਿਆਦਾ ਚਮਤਕਾਰੀਏ ਕਿ ਤੁਹਾਨੂੰ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਰੰਤ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ ਹਾਂਜੀ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਛੋਟਾ ਜਿਹਾ ਉਪਾਅ ਜਾਣਕਾਰੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਵੇਂ ਉਪਾਦ ਤੇ ਨਵੀਂ ਜਾਣਕਾਰੀ ਦੇ ਨਾਲ ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ